ਨੀ ਗੁਰਲੀਨ, ਲਿਆ ਚਾਹ ਘੁੱਟ।
ਆਹ ਵੇਖੋ ਮੰਮੀ, ਆ ਗਈ। ਤੇ ਤੁਸੀਂ ਪਹਿਲਾਂ ਕਹਿਣ ਡਏ ਸੀ ਚੌਲ ਖਾਣੇ, ਮੈਂ ਚੌਲ ਲਿਆਂਦਾ, ਚਾਹ ਬਾਅਦ ਚ ਪੀ ਲਿਓ।
ਹੁਣ ਨੀ ਨਾ ਮੇਰਾ ਜੀ ਕਰਨ ਡਿਆ, ਉਦੋਂ ਮੇਰਾ ਜੀ ਕਰਦਾ ਤੇ ਤੂੰ ਆਹਨੀ ਆ ਵੀ ਹਾਲੇ ਬਣਨ ਵਾਲੇ ਆ।
ਤੇ ਮੰਮੀ, ਮੈਂ ਬਣਾ ਤੇ ਦਿੱਤੇ ਆ, ਉਸੇ ਟਾਈਮ ਤੇ ਮੈਂ ਬਣਾ ਦਿੱਤੇ ਸੀ।
ਨਹੀਂ, ਹਾਲੇ ਨਹੀਂ ਹੁਣ ਮੇਰਾ ਜੀ
ਤੇ ਜੇ ਨਹੀਂ ਖਾਣੇ ਤੇ ਮੈਨੂੰ ਘੜੀ ਲੰਮੇ ਪਈ ਰਹਿਣ ਦੇਣਾ ਸੀ। ਉਦੋਂ ਵੀ ਤੁਸੀਂ ਕਿਹਾ ਵੀ ਅਬੇ ਮੈਨੂੰ ਬਣਾ ਕੇ ਦੇ, ਤੇ ਹੁਣ ਖਾਣੇ ਵੀ ਨਹੀਂ ਹੈਗੇ।
ਜਦੋਂ ਮੇਰੀ ਮਰਜ਼ੀ ਹੋਊਗੀ ਮੈਂ ਖਾ ਲੂੰਗੀ। ਤੂੰ ਤਾਂ ਮੈਨੂੰ ਧੱਕੇ ਨਾਲ ਡਈ ਖਵਾਉਣ। ਔਖੀ ਤੇ ਤਾਂ ਹੋਣੀ ਆ ਕਿ ਮੈਨੂੰ ਸੁੱਤੀ ਨੂੰ ਉਠਾ ਲਿਆ ਵਾ।
ਮੰਮੀ, ਸੁੱਤੀ ਪਈ ਨਾ ਤੁਹਾਨੂੰ ਚੰਗੀ ਨਹੀਂ ਲੱਗਦੀ, ਤੇ ਸੌਣ ਵੀ ਕਿੱਥੇ ਦਿੰਦੇ ਹੋ? ਕਦੀ ਪੋਚਾ ਲਾ ਲਾ, ਜੇ ਪੋਚਾ ਲਾ ਕੇ ਹਟਣੀ ਆ ਤੇ ਆਹ ਮੇਰੇ ਕੱਪੜੇ ਧੋਣ ਵਾਲੇ ਆ, ਜੇ ਮੈਂ ਕਹਾਂ ਮਸ਼ੀਨ 'ਚ ਧੋ ਦੇਣੀ, ਨਹੀਂ, ਮੇਰੇ ਹੱਥ ਨਾ ਧੋ, ਖਰਾਬ ਹੋ ਜਾਣੇ ਆ।
ਨਹੀਂ ਤੇ ਅਹਿਸਾਨ ਦਾ ਕਰਦੀ ਆ, ਕਰਨਾ ਨਹੀਂ ਕੰਮ?
ਤੇ ਮੰਮੀ, ਥੋੜਾ ਬਹੁਤਾ ਤੁਸੀਂ ਵੀ ਕਰ ਸਕਦੇ ਹੋ। ਪਹਿਲਾਂ ਨਹੀਂ ਮੇਰੇ ਵਿਆਹ ਤੋਂ ਕਰਦੇ, ਵਿਆਹਿਆ ਮੇਰੇ ਆਇਆ ਤੇ ਤੁਸੀਂ ਏਦਾਂ ਕਰਦੇ ਵੀ ਤੂੰ ਹੀ ਸਾਰਾ ਕੰਮ ਕਰ। ਤੁਸੀਂ ਤੇ ਇਹ ਸਮਝਿਆ ਵਾ ਮੁੰਡਾ ਵਿਆਹ ਲਿਆ ਤੇ ਤੁਸੀਂ ਤੇ ਇਹ ਸਮਝਿਆ ਵੀ ਨੌਕਰਾਣੀ ਲੈਣ ਤੀ, ਨੂੰਹ ਤਾਂ ਕਦੀ ਸਮਝਦੇ ਨਹੀਂ।
ਮੈਂ ਤੇ ਨਹੀਂ ਉਹ ਕਰਨਾ ਕੁਛ, ਮਰਜ਼ੀ ਹੈ ਤੇ ਕਰ ਲੈ, ਮਰਜ਼ੀ ਤੇ ਪਿਆ ਰਹਿਣ ਦੇ।
ਤੇ ਫਿਰ ਪੈ ਰਹਿਣ ਵੀ ਨਹੀਂ ਨਾ ਦਿੰਦੇ, ਉਦੋਂ ਵੀ ਮੈਨੂੰ ਤਖੜੀਆਂ ਦੇਈ ਜਾਣੀਆਂ ਨੇ ਵੀ ਉਹ ਕੰਮ ਪਿਆ ਕਰ ਲਾ।
ਬੱਲੇ ਲਾ, ਕੀ ਹਾਲ ਚਾਲ ਆ?
ਵਧੀਆ ਚਾਚਾ, ਤੁਸੀਂ ਸੁਣਾਓ, ਠੀਕ ਠਾਕ ਜੇ?
ਬਸ ਵਧੀਆ, ਬੜੀ ਤਿਆਰੀ ਕੱਸੀ, ਕਿੱਥੇ ਚੱਲਿਆ?
ਉਹ ਚੱਲਿਆ ਨਹੀਂ, ਆਇਆ ਵਾਂ। ਉਹ ਸਵੇਰ ਦਾ ਨਾ ਮੁੰਡਾ ਇੱਕ ਲੈ ਗਿਆ ਨਾਲ, ਉਹਨੂੰ ਕੰਮ ਸੀ ਥੋੜਾ ਸ਼ਹਿਰ। ਅੱਛਾ। ਉੱਥੇ ਫਿਰ ਗਿਆ ਵਾਹਵਾ ਟਾਈਮ ਲੱਗ ਗਿਆ ਸੀ। ਤੇ ਮੈਂ ਹੁਣ ਚੱਕਰ ਮਾਰ ਕੇ ਆਉਣਾ ਚਾਚਾ ਜੀ ਨੂੰ, ਸਵੇਰ ਦੇ ਮਿਲੇ ਨਹੀਂ ਆਪਾਂ ਹੈਗੇ। ਵੀ ਕਿੱਦਾਂ ਕੰਮ ਕਾਜ ਸੈੱਟ ਹੀ ਆ ਸਾਰਾ?
ਬਸ ਡਿਆ ਮੈਂ ਵੀ ਆਸਤੇ ਆਸਤੇ ਭਰਾ ਫੋਨ ਡਿਆ ਕਰਨ ਜਿਹੜੇ ਰੁੱਸੇ ਰੁੱਸੇ ਕਈ।
ਰੁੱਸੇ?
ਉਹ ਫੋਨ ਕਰਤੇ ਆ ਸਾਰਿਆਂ ਨੂੰ ਇੱਕ ਵਾਰੀ।
ਆਹੋ।
ਪਰ ਤੈਨੂੰ ਪਤਾ ਫਿਰ ਰਿਸ਼ਤੇਦਾਰ ਜਿੰਨਾ ਦੀ ਕਹਿੰਦੇ ਨਾ ਘਰ ਆ ਕੇ ਕਹੋ।
ਹਾਂਜੀ।
ਸਾਨੂੰ ਕਿਸੇ ਨੇ ਘਰ ਆ ਕੇ ਨਹੀਂ ਕਿਹਾ, ਉਹ ਚੀਜ਼ ਹੁਣ ਕਿੱਦਾਂ ਕਰ ਲਈ, ਤੇ ਵੱਧ ਫੋਨ ਹੀ ਕਰ ਸਕਦਾ, ਕੱਲਾ ਬੰਦਾ ਮੈਂ, ਕਿੱਧਰ ਕਿੱਧਰ ਹੋਊਂ ਦੱਸ।
ਨਾਲੇ ਵੇਖੋ, ਇਹ ਜਿਹੜੇ ਧੀਆਂ ਧਿਆਣੀਆਂ ਦੇ ਪ੍ਰੋਗਰਾਮ ਦੇ ਚ ਰੁੱਸਣ ਵਾਲਾ ਕੰਮ ਤੇ ਕੋਈ ਹੈ ਨਹੀਂ। ਤੇ ਇੱਕ ਵਾਰੀ ਜਦੋਂ ਕਹਿ ਤਾ ਤੇ ਆਪ ਹੀ ਪਹੁੰਚਣਾ ਚਾਹੀਦਾ ਬੰਦੇ ਨੂੰ।
ਇਹ ਤੇ ਆਪ ਬੰਦੇ ਦੀ ਸੋਚ ਹੋਣੀ ਚਾਹੀਦੀ ਆ ਨਾ ਕਿ ਉਹ ਵੀ ਕੱਲਾ ਘਰ ਆ, ਨਾਲ ਕਰਾਉਣਾ ਛੱਡਿਆ ਤੇ ਹੋਰ ਜ਼ਿਆਦਾ ਸਾਡਾ ਟਾਈਮ ਭੰਦੇ, ਕਦੀ ਕਿਸੇ ਵੱਲ ਜਾਓ ਯਾਰ, ਉਹਨੇ ਮੂੰਹ ਵਟਿਆ, ਉਹਨੇ ਮੂੰਹ ਵਟਿਆ।
ਚਲੋ ਚਾਚਾ ਜੀ, ਕੋਈ ਨਹੀਂ, ਦਿਲ ਤੇ ਨਾ ਲਿਓ। ਤੇ ਨਾਲੇ ਉਹ ਅਜਨਾਲੇ ਵਾਲੇ ਵੀ ਨਹੀਂ ਦਿਖੇ ਮੇਰੇ ਹਿਸਾਬ ਨਾਲ, ਉਹ ਵੀ ਨਹੀਂ ਆਏ ਹਨਾ?
ਮੈਂ ਤੇ ਤੈਨੂੰ ਦੱਸਣ ਡਿਆ, ਮੈਂ ਦੋ ਤਿੰਨ ਫੋਨ ਕੀਤੇ ਉਹਨਾਂ ਨੂੰ।
ਅੱਛਾ।
ਤੇ ਲਾਸਟ ਤੇ ਆ ਕੇ ਸਾਨੂੰ ਕੰਮ ਪੈ ਗਿਆ।
ਤੇ ਮੈਂ ਸਗੋਂ ਇਹ ਗੱਲੋਂ ਪਰੇਸ਼ਾਨ ਆ, ਮੈਂ ਜਾਪਦਾ ਚਾਚਾ ਜੀ ਨੂੰ ਕਦੇ ਕੰਮ 'ਚ ਖਿਆਲ ਹੀ ਨਹੀਂ ਰਿਹਾ। ਨਹੀਂ ਤਾਂ ਉਹ ਪਹਿਲਾਂ ਤਾਂ ਬੜੇ ਤੁਹਾਡੇ ਨਾਲ ਕਲੋਜ਼ ਸੀ ਹਨਾ।
ਆਹੋ ਭਰਾ, ਹੁਣ ਕੀ ਪਤਾ ਕੰਮ ਪਿਆ ਹੋਏ ਸੱਚੀ, ਕੋਈ ਕਹਿ ਵੀ ਨਹੀਂ ਸਕਦੇ।
ਤੇ ਅੱਜ ਜਾਣਾ ਡਿਊਟੀ ਆ ਕਿੱਦਾਂ?
ਨਹੀਂ, ਅੱਜ ਤੇ ਮੈਂ ਛੁੱਟੀ ਕੀਤੀ ਆ।
ਚਾਚਾ ਜੀ, ਮੈਂ ਤਾਂ ਨਾ ਛੁੱਟੀਆਂ ਲੈ ਲਓ ਹੁਣ ਵਿਆਹ ਤੱਕ।
ਉਹ ਨਹੀਂ ਲਵ, ਤੈਨੂੰ ਪਤਾ ਪ੍ਰਾਈਵੇਟ ਕੰਮ ਆ। ਹਾਂਜੀ। ਛੁੱਟੀਆਂ ਇੰਨੀਆਂ ਦਿੰਦੇ ਨਹੀਂ। ਮੈਂ ਤਾਂ ਸਿਰਫ ਉਹਨਾਂ ਨੂੰ ਪਹਿਲੇ ਦਾ ਕਿਹਾ, ਮਹੀਨਾ ਹੋ ਗਿਆ ਕਿ ਮੈਨੂੰ ਵਿਆਹ ਦੇ ਲਾਗੇ ਆਹ ਤਰੀਕ ਤੇ ਚਾਰ ਛੁੱਟੀਆਂ ਚਾਹੀਦੀਆਂ ਜੇ, ਉਹ ਵੀ ਦੇ ਦੇਣ ਤੇ।
ਅੱਛਾ, ਬੜੇ ਸਖਤ ਆ ਫਿਰ, ਹੈਂ?
ਮੈਂ ਕਿਹਾ ਗੱਲ ਹੀ ਛੱਡ ਦੇ ਉਹਨਾਂ ਦੀ ਤੇ।
ਚਲੋ ਏਦਾਂ ਕਰਿਓ ਨਾ ਤੁਸੀਂ, ਕੰਮ ਤੇ ਮੈਂ ਭੁਗਤਾ ਹੀ ਲੈਣਾ ਵਾ, ਤੇ ਜਿੱਥੇ ਕਿਤੇ ਔਖੇ ਫਸਿਆ ਕਿਤੇ ਹੋਊਗਾ ਤੇ ਉਹ ਤੁਹਾਡੇ ਨਾਲ ਫੋਨ ਤੇ ਕਨੈਕਟ ਕਰ ਲਾਂਗੇ।
ਕਿਉਂਕਿ ਕੰਮ ਹੀ ਰੋਜ਼ ਨਹੀਂ ਮਿਲਦੇ ਹੈਗੇ। ਆਹੋ। ਪ੍ਰਾਈਵੇਟ ਆ ਨਾ ਚਾਚਾ ਜੀ, ਮਹੀਨੇ ਬਾਅਦ ਕੁਝ ਆਉਂਦਾ ਹੀ ਆ, ਕੋਈ ਖਰਚਾ ਪਾਣੀ ਚੱਲਦਾ ਹੀ ਆ।
ਬਿਲਕੁਲ, ਬਿਲਕੁਲ।
ਤੇ ਆਪਾਂ ਹਟ ਕੇ ਕੰਮ ਤੇ ਕੀ ਕਰਨਾ ਵਾ?
ਨਹੀਂ ਨਹੀਂ, ਉਹ ਤਾਂ ਹੀ ਮੈਂ ਲਾਗੇ ਜੇ ਕਰ ਲਾਂਗੇ ਚਾਰ ਕੁ।
ਹਾਂਜੀ।
ਤੇ ਬਾਕੀ ਤੂੰ ਸੰਭਾਲੀ ਜਾਣ ਡਿਆ ਸਾਰਾ, ਤੂੰ ਹੈ ਹੀ ਆ।
ਹਾਂ, ਬਿਲਕੁਲ, ਬਿਲਕੁਲ। ਤੇ ਇਹ ਆ ਵੀ ਹੁਣ ਪ੍ਰੋਗਰਾਮ ਲਾਗੇ ਆਉਣ ਡਿਆ ਵਾ ਤੇ ਸਾਰੀ ਜ਼ਿੰਮੇਵਾਰੀ ਚਲੋ ਮੇਰੇ ਸਿਰ ਤੇ ਆ, ਮੇਰੇ ਤੇ ਵੀ ਨਾ ਸੁੱਟਿਓ, ਕੁਝ ਮੇਰੇ ਵੀ ਦਿਮਾਗ ਚੋਂ ਤੁਹਾਨੂੰ ਪਤਾ ਵੀ ਸਾਰਾ ਪ੍ਰੈਸ਼ਰ ਭੁੱਲ ਜਾਂਦਾ ਜੇ ਕਿਸੇ ਵੇਲੇ। ਤੇ ਤੁਸੀਂ ਜਿਹੜੀ ਗੱਲ ਮੇਰੇ ਖਿਆਲ ਚੋਂ ਨਾ ਰਹੇ ਤੇ ਮੈਨੂੰ ਉਸੇ ਵੇਲੇ ਦੱਸਣੀ ਆ ਵੀ ਆਹ ਕੰਮ ਇੱਥੇ ਨਹੀਂ ਏਦਾਂ।
ਨਹੀਂ ਨਹੀਂ, ਉਹ ਤੇ ਚੱਲ ਸਿਆਣਾ ਹੀ ਆ ਤੂੰ, ਹਲੇ ਹੁਣ ਕੀਤਾ ਵਿਆਹ, ਤੈਨੂੰ ਪਤਾ ਨਹੀਂ ਆ।
ਉਹ ਤਾਂ ਮੰਮੀ ਤੁਹਾਨੂੰ ਪਤਾ ਹੀ ਆ ਵੀ ਕੁਝ ਜ਼ਿੰਮੇਵਾਰੀ ਮੇਰੇ ਸਿਰ ਤੇ, ਕੁਝ ਮੰਮੀ ਸਿਆਣੇ ਨੇ, ਤੁਹਾਨੂੰ ਪਤਾ ਮੰਮੀ ਨੇ ਸਾਰਾ ਹੀ ਜਿਹੜਾ ਘਰ ਦਾ।
ਤੇਰੇ ਵਿਆਹ 'ਚ ਸਾਰਾ ਕੰਮ ਕੀਤਾ ਆ ਤੇ ਆਪਣੇ ਘਰ ਵਿਆਹ ਆ ਗਿਆ ਤਾਂ ਹੁਣ ਭੁੱਲ ਗਿਆ ਕੀ ਕੀ ਕਰਨਾ, ਕਿੱਦਾਂ ਕਰਨਾ।
ਦੇਖੋ, ਭੁੱਲ ਸਕਦਾ, ਭੈਣ ਦਾ ਵਿਆਹ ਵਾ, ਭੁੱਲਣ ਦੀ ਗੱਲ ਨਹੀਂ ਮੈਂ ਕਰਨ ਡਿਆ, ਪਰ ਤੁਹਾਨੂੰ ਪਤਾ ਵੀ ਇਹ ਕੰਮ ਹੀ ਏਦਾਂ ਦੇ ਹੁੰਦੇ ਆ, ਭਾਵੇਂ ਲੱਖ ਸਿਆਣੇ ਹੋਈਏ ਫਿਰ ਵੀ ਕੋਈ ਨਾ ਕੋਈ ਮਿਸਟੇਕਾਂ ਹੋ ਜਾਂਦੀਆਂ ਨੇ।
ਇਹ ਤੇ ਗੱਲ ਮੰਨਦੇ ਆ ਤੇਰੀ।
ਆਹ ਗੱਲ ਕਰਨ ਡਿਆ ਮੈਂ।
ਨਾ ਪੁੱਤ, ਚਾਹ ਬਣਾ ਲਵਲੀ ਘੁੱਟ।
ਉਹ ਨਹੀਂ ਚਾਚਾ ਜੀ, ਨਾ ਬਹੂ ਚਾਹ ਨਹੀਂ ਪੀਣੀ ਹੈਗੀ। ਹੁਣੇ ਮੈਂ ਪੀ ਕੇ ਇਹਨਾਂ ਨੂੰ ਦੱਸਿਆ ਵੀ ਸ਼ਹਿਰੋਂ ਆਏ ਆ।
ਉਹ ਚੱਲ ਪੀ ਲਾ, ਤੇਰੇ ਬਹਾਨੇ ਨਾਲ ਘੁੱਟ ਅਸੀਂ ਪੀ ਲਾਂਗੇ।
ਲੈ ਚਾਚਾ, ਤੁਸੀਂ ਤੇ ਦੱਸਦੇ ਜਿੱਦਾਂ ਕੁੜੀਆਂ ਚਾਹਾਂ ਹੀ ਨਹੀਂ, ਚਾਹ ਹੀ ਬਣਾ ਕੇ ਦਿੰਦੀਆਂ।
ਏਦਾਂ ਕਰਨ ਕਿ ਜਿੱਦਾਂ ਅਸੀਂ ਕਿਤੇ ਚਾਹ ਨਹੀਂ ਪਿਆਈ ਹੁੰਦੀ ਇਹਨਾਂ ਨੂੰ।
ਉਹ ਨਹੀਂ, ਚੱਲ ਮੈਂ ਕਿਹਾ ਚੱਲ ਇੱਕ ਵਾਰੀ ਫੇਰ ਪੀ ਲੈਨੇ ਆ।
ਤੇ ਡੈਡੀ ਜੀ ਤੁਸੀਂ ਓਦਾਂ
ਸਿੱਧਾ ਕਹੋ ਹਾਂ ਵੀ ਬਹਾਨਾ ਮੇਰਾ ਲਾਉਣ ਡੇ ਆ ਨਾ, ਪੀਣੀ ਆਪ ਆ।
ਕੋਈ ਨਹੀਂ, ਮੈਂ ਹੁਣੇ ਬਣਾ ਕੇ ਲਿਆਉਂਦੀ।
ਇੱਕ ਪਤਾ ਕੀ ਹੈ ਚਾਚਾ ਜੀ, ਅੱਜ ਮੌਸਮ ਥੋੜਾ ਉਦਾਂ ਦਾ ਤੇ ਮੀਂਹ ਜੂ ਪੈ ਗਿਆ ਨਾ ਥੋੜਾ ਜਿਹਾ।
ਤੇ ਯਾਰ ਇਹ ਵੀ ਦੋ ਕੁ ਦਿਨ ਗਰਮੀ ਹੋ ਜਾਂਦੀ ਹੈ, ਫਿਰ ਮੀਂਹ ਪੈ ਜਾਂਦਾ, ਆਪਣਾ ਹਿਮਾਚਲ ਵਾਲਾ ਹਿਸਾਬ ਹੀ ਹੋ ਗਿਆ ਹੈ।
ਤੇ ਉਹਦੇ ਕਰਕੇ ਫਿਰ ਇਹ ਆ ਵੀ ਚਾਹ ਨੂੰ ਜੀ ਕਰਦਾ ਵਾ। ਉਦਾਂ ਨਹੀਂ ਤਾਂ ਗਰਮੀ ਚ ਵੱਟ ਨਿਕਲਣ ਡੇ ਆ, ਉਦਾਂ ਨਹੀਂ ਇੰਨਾ ਮਨ ਕਰਦਾ ਹੈਗਾ ਨਾ।
ਇਹ ਤਾਂ ਤੂੰ ਮੇਰੇ ਹਿਸਾਬ ਨਾਲ ਵੈਸੇ ਵੀ ਘੱਟ ਹੀ ਪੀਣਾ ਚਾਹ ਤੇ ਨਾ।
ਮੇਰਾ ਤੁਹਾਨੂੰ ਆਪਦਾ ਪਤਾ ਕਿਤੇ ਫਸਿਆ ਹੀ ਆ ਵੀ ਤੁਹਾਡੇ ਵਰਗੇ ਲਾਗੇ ਵੱਡੇ ਬੈਠੇ ਹੋਣ, ਫੜਾ ਦੇਣ ਤੇ ਫਿਰ ਤੇ ਕੱਪ ਫੜਨਾ ਹੀ ਪੈਣਾ ਵਾ।
ਨਹੀਂ, ਮੇਰੇ ਕੋਲ ਨਹੀਂ ਆਇਆ ਜਾਣਾ। ਏਦਾਂ ਕਰਿਓ, ਤੁਸੀਂ ਬੰਨ੍ਹ ਜਿਓ ਦੋਵੇਂ ਭੈਣਾਂ। ਮੇਰਾ ਵੀ ਬੜਾ ਜੀ ਕਰਦਾ, ਪਰ ਤੈਨੂੰ ਪਤਾ ਵਾ ਵੀ ਸਾਡੇ ਘਰ ਵਿਆਹ ਧਰਿਆ ਵਾ, ਬੜੀਆਂ ਜ਼ਿੰਮੇਵਾਰੀਆਂ ਹੁੰਦੀਆਂ, ਇੱਕ ਘੰਟਾ ਵੀ ਨਹੀਂ ਨਿਕਲ ਸਕਦਾ, ਮੁਸ਼ਕਲ ਹੋ ਜਾਂਦਾ ਵਾ। ਆਹੋ, ਕੋਈ ਗੱਲ ਨਹੀਂ, ਚੱਲ ਡੱਬਾ ਲੈ ਲਿਓ ਮੇਰਾ ਵੀ ਤੇ ਰੱਖੜੀਆਂ ਬੰਨ੍ਹ ਦਿਓ। ਹੋਈ ਸੀ ਮੇਰੀ ਵੀਰ ਜੀ ਨਾਲ ਵੀ ਗੱਲ ਨਾ। ਚਲੋ ਠੀਕ ਆ ਫਿਰ, ਚੰਗਾ।
ਸਾਰੀਆਂ ਜ਼ਿੰਮੇਵਾਰੀਆਂ ਨਿਭਣ ਡੀਆਂ ਨੇ। ਕਿਹਦਾ ਫੋਨ?
ਆਉਣਾ ਕਿਹਦਾ ਸੀ, ਵੱਡੀ ਦੀਦੀ ਦਾ ਆਉਣ ਡਿਆ, ਰਵਿੰਦਰ ਦਾ, ਤੇ ਮੈਨੂੰ ਕਹਿਣ ਡਈ ਸੀ ਵੀ ਰੱਖੜੀ ਨਹੀਂ ਬੰਨ੍ਹਣ ਆਉਣਾ, ਤੇ ਮੈਂ ਕਿਹਾ ਮੇਰੇ ਕੋਲ ਤਾਂ ਆਇਆ ਨਹੀਂ ਜਾਣਾ, ਤੇ ਤੁਸੀਂ ਚੱਲ ਮੰਗੇ ਨੂੰ ਤੇ ਜਿੰਦਰ ਨੂੰ ਬੰਨ੍ਹ ਦਿਓ।
ਚਲ ਵਧੀਆ ਕੀਤਾ। ਬਾਕੀ ਸਭ ਠੀਕ ਠਾਕ ਹੀ ਆਂਦੇ ਘਰੇ?
ਸਭ ਠੀਕ ਠਾਕ ਹੀ।
ਗੁਰਲੀਨ, ਤਾਂ ਮੈਂ ਕਿਹਾ ਨਾ, ਜੇ ਜਾਣਾ ਤੇ ਕੋਈ ਘੰਟਾ ਦੋ ਜਾਵਾਂਗੇ।
ਨਹੀਂ ਨਹੀਂ, ਐਵੇਂ ਸਾਰੀ ਦਿਹਾੜੀ ਭੱਜ ਜਾਣੀ ਆ, ਤੇ ਤੁਹਾਨੂੰ ਪਤਾ ਉਧਰ ਚਾਚਾ ਜੀ ਘਰ ਵੀ ਜਾਣਾ ਪੈਂਦਾ, ਆਪਣੇ ਘਰ ਵੀ ਕੰਮ ਆ, ਤੇ ਚੱਲ ਕੋਈ ਗੱਲ ਨਹੀਂ, ਆਪਾਂ ਬਾਅਦ ਚ ਹੋਵਾਂਗੇ।
ਇਹ ਤੇ ਗੱਲ ਤੇਰੀ ਠੀਕ ਆ। ਤੇ ਬਾਕੀ ਮੰਮੀ ਹੁਣਾਂ ਨੂੰ ਕਿਹਾ ਕਿ ਨਹੀਂ ਵਿਆਹ ਨੂੰ?
ਮੈਂ ਨਹੀਂ ਜੀ ਕਿਹਾ ਹੈਗਾ, ਐਵੇਂ ਕਿ ਹਨਾ ਗਾਂਹ ਦੀ ਗਾਂਹ ਵਰਤਿਆ ਨਹੀਂ ਜਾਂਦਾ। ਤੇ ਦੂਜੀ ਗੱਲ ਇਹ ਆ ਵੀ ਜੇ ਮੈਂ ਸੱਦ ਲਿਆ, ਫੇਰ ਮੰਮੀ ਕਹਿਣਗੇ ਵੀ ਆਪਣਿਆਂ ਨੂੰ ਸੱਦੀ ਜਾਣ ਡਈ ਆ। ਤੇ ਜੇ ਮੰਮੀ ਕਹਿਣਗੇ ਤੇ ਫੇਰ ਕੋਈ ਗੱਲ ਨਹੀਂ, ਪੇਕੇ ਮੇਰੇ ਸੱਦ ਲਾਂਗੇ, ਹੋਰ ਨਹੀਂ ਕਿਸੇ ਨੂੰ ਸੱਦਣਾ ਹੈਗਾ।
ਯਾਰ, ਉਹ ਤੇ ਤੇਰੀ ਗੱਲ ਠੀਕ ਆ, ਪਰ ਇਦਾਂ ਥੋੜੇ ਲੱਗੀਦਾ ਵੀ ਚੰਗੇ ਨਹੀਂ ਨਾ। ਮੰਨ ਲਾ ਹੈ ਤੇ ਘਰ 'ਚ ਹੀ ਆ ਨਾ ਵਿਆਹ, ਤੇ ਮੰਮੀ ਤੇਰੇ ਨਾ ਆਉਣਗੇ ਤੇ ਫਿਰ ਮਨ 'ਚ ਕਿਤੇ ਨਾ ਕਿਤੇ ਉਹਨਾਂ ਤੇ ਗੁੱਸਾ ਤੇ ਹੋਣਾ ਹੀ ਆ ਨਾ। ਇਹ ਤੇ ਰਿਸ਼ਤੇਦਾਰੀਆਂ ਨੇੜੇ ਦੀਆਂ ਹੁੰਦੀਆਂ ਨੇ, ਇਹ ਕਿਹੜੀ ਬੜੀ ਮਤਲਬ ਕੋਈ ਤਿੰਨ ਚਾਰ ਪੀੜ੍ਹੀਆਂ ਦੀ ਪੁਰਾਣੀ ਰਿਸ਼ਤੇਦਾਰੀ ਆ।
ਹੈ ਤੇ ਸਹੀ ਆ, ਉਹ ਤੇ ਮੇਰੀਆਂ ਭੈਣਾਂ ਨੂੰ ਵੀ ਬੜਾ ਚਾਅ ਵਾ, ਪਰ ਮੈਂ ਨਹੀਂ ਆ ਮੰਮੀ ਪਿੰਡੋਂ ਨਹੀਂ ਜੇ ਸੱਦਣ ਡਈ ਤੇ ਐਵੇਂ ਸੱਦਦੇ ਰਹਾਂਗੇ, ਤੇ ਕੋਈ ਗੱਲ ਨਹੀਂ, ਫੇਰ ਆ ਜਾਣਗੀਆਂ।
ਚੱਲ ਵੇਖ ਲਾ ਜਿੱਦਾਂ ਵੀ ਆ, ਪਰ ਉਦਾਂ ਚਾਚਾ ਜੀ ਨੇ ਮੇਰੇ ਨਾਲ ਇਤਰਾਜ਼ ਨਹੀਂ ਕਰਨਾ, ਉਹਨਾਂ ਸਗੋਂ ਖੁਸ਼ ਹੋਣਾ ਜੇ ਸਾਦੇ ਤੇ।
ਚਲੋ ਕੋਈ ਗੱਲ ਨਹੀਂ, ਮੰਮੀ ਨੂੰ ਪੁੱਛ ਕੇ ਤੇ ਫਿਰ ਕਰ ਦੂੰਗੀ ਫੋਨ। ਤੇ ਤੁਸੀਂ ਕਿੱਥੋਂ ਆਏ ਜੇ?
ਉਹ ਕਿਤੋਂ ਨਹੀਂ, ਨਵ ਘਰ ਗਿਆ ਹਾਂ।
ਤੇ ਚਾਚਾ ਜੀ ਘਰੇ ਸੀ?
ਹਾਂ, ਚਾਚਾ ਜੀ ਘਰੇ ਸੀ। ਮੈਂ ਸਗੋਂ ਪੁੱਛਣ ਡਿਆ, ਮੈਂ ਕੰਮ ਤੇ ਨਹੀਂ ਜਾਣਾ? ਆਂਹਦੇ ਨਹੀਂ, ਅੱਜ ਛੁੱਟੀ ਕੀਤੀ ਆ।
ਆ ਚੱਲ ਕੋਈ ਕੰਮ ਹੋਣੇ ਆ, ਆਂਦੇ ਹੋਣੇ ਕਰ ਲੈਣੀ ਛੁੱਟੀ, ਛੁੱਟੀ ਥੋੜੀ ਕਿਤੇ ਉਹ ਦਿੰਦੇ ਨਹੀਂ ਹੈਗੇ।
ਉਹ ਛੁੱਟੀਆਂ ਅੱਗੇ ਉਹਨਾਂ ਦੀਆਂ ਹੋ ਹੀ ਵਾਹਵਾ ਗਈਆਂ ਹਨਾ।
ਹਾਂਜੀ, ਤੇ ਏਦਾਂ ਕਰੋ, ਤੁਸੀਂ ਇੱਥੇ ਰਹੋ ਤੇ ਮੈਂ ਉਧਰੋਂ ਹੋਵਾਂ।
ਉਧਰੋਂ ਵਾਂ? ਹੁਣੇ ਤੇ ਮੈਂ ਆਇਆ ਯਾਰ ਉਧਰੋਂ, ਮੈਂ ਵੀ ਕੰਮ ਧੰਦਾ ਉਹਨਾਂ ਨੂੰ ਪੁੱਛ ਕੇ ਆਇਆ ਵਾਂ। ਨਵ ਨੂੰ ਵੀ ਸਗੋਂ ਮੈਂ ਕਹਿਣ ਡਿਆ ਕੋਈ ਹੈ ਤੇ ਦੱਸ, ਆਂਹਦੇ ਵੀ ਨਹੀਂ, ਹੁਣ ਕਹਿੰਦਾ ਵੀਰ ਜੀ ਕੋਈ ਕੰਮ ਨਹੀਂ ਅਜੇ ਵੀ ਹੈਗਾ।
ਤੇ ਕੋਈ ਗੱਲ ਨਹੀਂ, ਮੈਂ ਹੋਵਣੀ, ਮੈਨੂੰ ਕੰਮ ਜ਼ਰੂਰੀ ਆ।
ਪਤਾ ਏਦਾਂ ਗੇੜੇ ਲਾਉਂਦੇ ਜ਼ਿਆਦਾ ਚੰਗੇ ਨਹੀਂ ਲੱਗੀਦਾ। ਏਦਾਂ ਦਾ ਕਹਿਣਾ ਇੱਕ ਜਾਂਦਾ ਤੇ ਦੂਜਾ ਆ ਜਾਂਦਾ ਵਾ। ਉਹਨਾਂ ਵਿਚਾਰਿਆਂ ਨੂੰ ਹੁਣ ਰੈਸਟ ਰੂਸਟ ਕਰਨ ਦੇ, ਕੱਲ ਦੇ ਥੱਕੇ ਆ।
ਯਾਰ, ਉਹਨਾਂ ਕੱਖ ਨਹੀਂ ਕਹਿਣਾ ਹੈਗਾ। ਚਾਚਾ ਜੀ ਤਾਂ ਖੁਦ ਕਹਿਣ ਡੇ ਸੀ ਵੀ ਇੱਥੇ ਪਕਾਓ ਤੇ ਇੱਥੇ ਹੀ ਖਾਓ, ਤੇ ਮੈਂ ਕਹਿਣ ਡਈ ਆ ਵੀ ਚੱਲ ਜਿੱਦਾਂ ਮਰਜ਼ੀ ਆ, ਘਰ ਨੂੰ ਵੀ ਵੇਖਣਾ ਪੈਂਦਾ ਵਾ। ਤੇ ਮੈਨੂੰ ਕੰਮ ਜ਼ਰੂਰੀ ਆ ਨਾ।
ਤੇ ਮੈਨੂੰ ਦੱਸ ਦੇ, ਮੈਂ ਫੋਨ ਤੇ ਗੱਲ ਕਰ ਲੈਣਾ, ਜਾਂ ਤੂੰ ਕਰ ਲੈ ਫੋਨ ਤੇ ਉਹਨਾਂ ਨਾਲ, ਜੇ ਕੋਈ ਐਡਾ ਜ਼ਰੂਰੀ ਜ਼ਰੂਰੀ ਜਾਣਾ ਵਾ।
ਕੋਈ ਦੱਸਣ ਵਾਲਾ ਤੁਹਾਡੇ ਨਾ ਹੋਊਗਾ।
ਚੱਲ ਠੀਕ ਹੈ, ਫਿਰ ਏਦਾਂ ਕਰ, ਹੋਇਆ ਤੇ ਜਲਦੀ ਆ ਜਾਈਂ, ਉੱਥੇ ਜਾ ਕੇ ਬਹਿ ਨਾ ਰਹੀਂ ਹੈਗਾ, ਛੇਤੀ ਆ ਜਾਈਂ।
ਕੋਈ ਗੱਲ ਨਹੀਂ, ਤੁਸੀਂ ਮੇਰੇ ਕੋਲ ਕੋਈ ਕੰਮ ਕਰਾਉਣਾ, ਛੇਤੀ ਆ ਜੀ।
ਕੰਮ ਨਹੀਂ, ਮੈਂ ਤੈਨੂੰ ਤਦ ਕਹਿਣ ਡਿਆ, ਫਿਰ ਇਹੋ ਤੇ ਗੱਲ ਆ, ਤੈਨੂੰ ਚੇਤਾ ਭੁੱਲ ਜਾਂਦਾ ਵਾ। ਅੱਜ ਵਾਰ ਕੀ ਆ ਭਲਾ?
ਪਤਾ ਨਹੀਂ ਜੀ ਮੈਨੂੰ।
ਅੱਜ ਸੋਮਵਾਰ ਆ ਤੇ ਅੱਜ ਆਪਾਂ ਜਾਣਾ ਵਾ ਸੁਨਿਆਰੇ ਕੋਲ, ਪਤਾ ਹੈ ਕਿ ਨਹੀਂ?
ਲੈ, ਮੈਨੂੰ ਲਵ ਚੇਤਾ ਹੀ ਭੁੱਲ ਗਿਆ। ਤੇ ਕੋਈ ਗੱਲ ਨਹੀਂ, ਚੱਲ ਜਾਣੇ ਆ। ਤੇ ਮੈਨੂੰ ਉਧਰੋਂ ਹੋਣ ਦੋ। ਤੇ ਕੀ ਆਂਦਾ ਸੀ, ਆ ਗਏ ਡਿਜ਼ਾਈਨ?
ਤੈਨੂੰ ਕਿੱਥੋਂ ਚੇਤੇ ਰਹਿਣਾ ਵਾ? ਤੂੰ ਤੇ ਫੇਰ ਜਦੋਂ ਕੱਲ ਨੂੰ ਜਾਂਦੀ ਤੇ ਜਿਹੜੇ ਡਿਜ਼ਾਈਨ ਮੰਗਾਏ ਉਹ ਵਿਕ ਗਏ ਹੁੰਦੇ, ਤੇ ਫੇਰ ਤੂੰ ਉਹਨਾਂ ਵੀ ਰੱਟਾ ਪਾਉਣਾ ਤੇ ਮੇਰੇ ਨਾਲ ਵੀ ਪਾਉਣਾ ਏ। ਫੇਰ ਇਹ ਮਨ ਚ ਨਹੀਂ ਹੈਗਾ ਕਿ ਕੰਮ ਨਿਬੇੜੀਏ।
ਤੇ ਤੁਹਾਨੂੰ ਕਿਹੜਾ ਚੇਤਾ ਸੀ? ਮੈਂ ਕਿਹਾ ਤੇ ਫੇਰ ਹੀ ਤੁਹਾਨੂੰ ਵੀ ਆਪਣੇ ਕੰਮ ਦਾ ਚੇਤਾ ਆਇਆ।
ਵਾਕਿਆ ਚ ਤੂੰ ਗੱਲ ਸਹੀ ਹੈ। ਤੇ ਹੁਣ ਤੂੰ ਨਵ ਵੱਲ ਜਾਣਾ ਨਾ, ਤੇ ਉਹਨੂੰ ਵੀ ਜਾ ਕੇ ਕਹਿ ਵੀ ਮਿੰਟੋ ਮਿੰਟੀ ਤਿਆਰ ਹੋ ਜਾ, ਦੋਵੇਂ ਜਾਣੇ ਤੂੰ ਤਿਆਰ ਹੋ ਤੇ ਆਪਾਂ ਚੱਲੀਏ ਗੱਡੀ ਤੇ, ਜਾ ਕੇ ਤਾਂ ਜਾ ਕੰਮ ਨਿਬੇੜ ਕੇ ਆਈਏ, ਕਿਉਂਕਿ ਜਿਹੜੇ ਇੰਪੋਰਟੈਂਟ ਆ ਨਾ ਡਿਜ਼ਾਈਨ, ਉਹ ਫੇਰ ਮੰਨ ਲਓ ਐਡਵਾਂਸ ਚ ਕਿਸੇ ਨੇ ਲੈ ਜਾਣੇ ਆ ਤੇ ਫੇਰ ਉਹਨੂੰ ਹਫਤਾ ਉਡੀਕਣਾ ਪੈਣਾ ਵਾ।
ਚੱਲ ਕੋਈ ਗੱਲ ਨਹੀਂ, ਨਵ ਨੂੰ ਮੈਂ ਆਹਨੀ ਹੋ ਜਾ ਤਿਆਰ, ਕਿਉਂਕਿ ਉਹਨੂੰ ਹੀ ਆ, ਉਹਨੇ ਹੀ ਪਸੰਦ ਕਰਨਾ ਜਿਹੜਾ ਵੀ।
ਹਾਂ।
ਤੇ ਮੈਂ ਆਹਨੀ ਆ ਵੀ ਚੱਲ ਉਹਦੀ ਮਨਪਸੰਦ ਦੀ ਚੀਜ਼ ਪਾ ਦਈਏ।
ਮਨਪਸੰਦ ਦੀ ਪਾ ਲਈ ਆ ਨਾ।
ਹਾਂਜੀ।
ਹੁਣ ਬਾਕੀ ਪਤਾ ਨਹੀਂ ਉਹ ਕਿੱਦਾਂ ਦੇ ਲਿਆਉਂਦਾ ਈ ਉਹ। ਉਦੋਂ ਤੇ ਕਹਿੰਦਾ ਸੀ ਜਿਹੜੇ ਤੂੰ ਨੈਟ ਤੋਂ ਕੱਢ ਕੇ ਵਿਖਾਲੀ ਜਾਂਦੀ, ਆਂਦਾ ਸੀ ਭੈਣ ਜੀ ਆ ਜਾਣਗੇ, ਆ ਜਾਣਗੇ, ਹੁਣ ਜਾਇਆ ਪਤਾ ਲੱਗਣਾ।
ਚੱਲ ਕੋਈ ਗੱਲ ਨਹੀਂ।
ਇੱਕ ਗੱਲ ਹੀ ਨਾ ਹੋਰ ਰਿਕੁਐਸਟ, ਜੇ ਮਤਲਬ ਥੋੜਾ ਬਹੁਤਾ ਨਿੱਕੇ ਦਾ ਫਰਕ ਵੀ ਹੋਊਗਾ ਨਾ, ਤੇ ਅੱਜ ਸਿਲੈਕਟ ਕਰ ਲਈ। ਹੁਣ ਇਸੇ ਕੰਮ 'ਚ ਨਹੀਂ ਫਿਰ ਇਹ ਮਰੀ ਜਾਣੇ।
ਕੋਈ ਗੱਲ ਨਹੀਂ, ਜੇ ਮੈਨੂੰ ਉਹਨੇ ਆਖਿਆ ਨਾ ਸੇਮ ਮਿਲਣਗੇ ਤੇ ਸੇਮ ਹੀ ਲੈਣੇ ਆ ਮੈਂ।
ਚਲੋ, ਫੇਰ ਤੇ ਮੈਨੂੰ ਘੱਟ ਹੀ ਉਮੀਦ ਆ ਲੱਗਦੀ। ਤੇ ਚੱਲ ਛੇਤੀ ਆ ਫਿਰ। ਬੀਬੀਆਂ ਦਾ ਵੀ ਕੋਈ ਹਾਲ ਨਹੀਂ ਆ। ਇਹਨਾਂ ਨੇ ਕਹਿਣਾ ਵੀ ਜਿਹੜੀ ਚੀਜ਼ ਵੇਖ ਲਈਏ ਨਾ ਆਨਲਾਈਨ, ਡਿਟੋ ਕਾਪੀ ਉਹੀ ਹੋਣੀ ਚਾਹੀਦੀ ਹੈ।
ਚੱਲ ਜਾ ਕੇ ਨਾ ਚਾਚਾ ਜੀ ਨੂੰ ਵਿਖਾਉਣੀ ਆ ਵੀ ਤੁਸੀਂ ਐਵੇਂ ਕੁੜੀ ਦੇ ਦੁਆਲੇ ਹੁੰਦੇ ਰਹੇ ਹੋ, ਕੁੜੀ ਤਾਂ ਗਲਤ ਹੈ ਹੀ ਨਹੀਂ। ਸਮਣ, ਤੂੰ ਤੇ ਧੁੱਪ ਵੀ ਚਾੜ੍ਹ ਲਈ ਪੋਚੇ ਲਾਉਣ ਦੇ।
ਬਸ ਭਾਬੀ, ਇਹ ਨਾ ਕੰਮਕਾਰ ਬੜਾ ਸੀ ਤੇ ਮੈਂ ਕਹਿਣ ਡਈ ਕਿ ਚੱਲ ਕੋਈ ਆ ਹੀ ਜਾਂਦਾ, ਪੋਚਾ ਲਾ ਹੀ ਲੈਨੀ। ਵੈਸੇ ਤੇ ਮੈਂ ਲਾਉਣਾ ਨਹੀਂ ਸੀ, ਤੇ ਫੇਰ ਮੈਨੂੰ ਗੰਦਾ ਗੰਦਾ ਫਰਸ਼ ਲੱਗਾ ਜਦੋਂ ਮੈਂ ਝਾੜੂ ਫੇਰਿਆ ਤੇ ਮੈਂ ਚੱਲ ਕੋਈ ਨਹੀਂ ਲਾ ਲੈਨੀ ਆ।
ਚੱਲ ਚੰਗਾ ਕੀਤਾ ਵਾ, ਅੱਗੋਂ ਪਿੱਛੋਂ ਕਰਨ ਦਾ ਕੀ ਫਾਇਦਾ ਜੇ ਹੁਣ ਨਾ ਕੀਤੀ ਕਿਸੇ ਦੇ ਆਇਆਂ, ਕੋਈ ਅਚਾਨਕ ਹੀ ਆ ਜਾਂਦਾ ਵਾ।
ਹਾਂਜੀ, ਇਹ ਤੇ ਗੱਲ ਹੈਗੀ, ਤਾਂ ਹੀ ਮੈਂ ਫਿਰ ਲਾਉਣ ਡੈ ਪਈ ਹਾਂ।
ਤੇ ਨਵ ਕੀ ਕਰਨ ਡਈ ਆ?
ਉਹ ਅੰਦਰ ਜੇ।
ਅੱਛਾ, ਤੇ ਚਾਚਾ ਜੀ?
ਉਹ ਵੀ ਇੱਥੇ ਹੀ ਨੇ ਹਾਲੇ।
ਚਲੋ ਕੋਈ ਗੱਲ ਨਹੀਂ, ਜਾਨੀ ਮੈਂ।
ਠੀਕ ਜੇ।
ਸਤਿ ਸ਼੍ਰੀ ਅਕਾਲ ਚਾਚਾ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਆ?
ਬਸ ਠੀਕ ਠਾਕ, ਤੁਸੀਂ ਸੁਣਾਓ?
ਬਸ ਆਪਣਾ ਵੀ ਵਧੀਆ।
ਚੱਲੇ ਕਿਤੇ ਚਾਚਾ ਜੀ?
ਮਾੜਾ ਜਿਹਾ ਕੰਮ ਚੱਲਿਆ ਹਾਂ ਇੱਥੇ।
ਚਾਚਾ ਜੀ, ਕੰਮ ਬਾਅਦ ਜਾਇਓ ਤੇ ਮੇਰੀ ਨਾ ਗੱਲ ਸੁਣਿਓ, ਮੈਂ ਕੋਈ ਗੱਲ ਦੱਸਣੀ ਤੁਹਾਨੂੰ।
ਕੀ ਗੱਲ ਹੋ ਗਈ? ਇੱਥੇ ਦੱਸ ਦੋ।
ਨਹੀਂ ਚਾਚਾ ਜੀ, ਇੱਥੇ ਦੱਸਣ ਵਾਲੀ ਨਹੀਂ, ਆ ਜਾਓ ਤੁਸੀਂ ਉੱਥੇ।
ਚੱਲ ਆ ਜਾ, ਇੱਥੇ ਆ ਜਾ, ਇੱਥੇ ਆ ਜਾ। ਤੇ ਬਹਿ ਜਾ ਇੱਥੇ ਕੁਰਸੀ ਤੇ।
ਚਾਚਾ ਜੀ, ਤੁਸੀਂ ਬਹੋ, ਕੋਈ ਗੱਲ ਨੀ, ਮੈਂ ਇੱਥੇ ਬਹਿਨੀ ਆ। ਬਹਿ
ਚੱਲ ਬਹਿ ਮੇਰਾ ਪੁੱਤ। ਕੀ ਗੱਲ ਹੋ ਗਈ, ਕੀ ਕਹਿ ਦੱਸਣ ਡਈ ਆ?
ਮੈਂ ਚਾਚਾ ਜੀ ਗੱਲ ਪਤਾ ਕੀ ਦੱਸਣੀ ਜੇ, ਵੀ ਨਵ ਤੇ ਅਸੀਂ ਜਿਹੜੀ ਝੂਠੀ ਤੁਹਮਤ ਨਹੀਂ ਲੱਗੀ, ਉਹ ਝੂਠੀ ਸੀ, ਨਵ ਸਾਡੀ ਸੱਚੀ ਸੀ, ਅਸੀਂ ਯਕੀਨ ਨਹੀਂ ਕਰਦੇ।
ਉਹ ਤੇ ਪੁੱਤ ਕੱਲ ਮੈਂ ਮੁੰਡੇ ਨੂੰ ਵੀ ਡਿਆ ਹਾਂ ਇੱਥੇ ਪੁੱਛਣ, ਤੇ ਉਹ ਵੀ ਕਹਿੰਦਾ ਕੋਈ ਇਹੋ ਜਿਹੀ ਗੱਲ ਨਹੀਂ ਆ, ਤੇ ਜਿੰਨਾ ਨੇ ਹੈਗੀ ਉਹ ਦੱਸਣਾ ਥੋੜਾ ਉਹਨਾਂ ਨੇ ਕਿ ਸਾਡੀ ਹੈਗੀ ਆ।
ਪਰ ਚਾਚਾ ਜੀ, ਏਦਾਂ ਦੀ ਗੱਲ ਨਹੀਂ ਹੈਗੀ। ਤੁਹਾਨੂੰ ਨਾ ਮੈਂ ਸਬੂਤ ਦੇ ਦੇਣੀ ਆ। ਤੇ ਪਹਿਲੀ ਗੱਲ ਮੈਂ ਵੀ ਮੁੰਡੇ ਨੂੰ ਪੁੱਛਿਆ ਸੀ, ਜੇ ਕੋਈ ਇਹੋ ਜਿਹੀ ਗੱਲ ਹੁੰਦੀ ਨਾ ਤਾਂ ਉਹਨੇ ਦੱਸ ਦੇਣਾ, ਏਡੀ ਗੱਲ ਨਹੀਂ ਸੀ।
ਜੇ ਪੁੱਤ ਕੋਈ ਗੱਲ ਨਹੀਂ ਤੇ ਉਹਨੇ ਕੱਲ ਹੀ ਆਉਣਾ ਸੀ ਜ਼ਰੂਰ ਇੱਥੇ? ਕੱਲ ਮੈਂ ਇੱਥੇ ਉਹਦੇ ਅੱਗੇ ਹੱਥ ਜੋੜੇ ਫੇਰ, ਮੈਂ ਪੁੱਤ ਜਾ ਇੱਥੋਂ ਚੱਲ ਜਾ, ਮੇਰੇ ਘਰ ਖੁਸ਼ੀਆਂ ਆਈਆਂ ਤੇ ਫੇਰ ਨਾ ਏਦਾਂ ਕਰ। ਹਾਲੇ ਸਾਡੀ ਗੱਲਬਾਤ ਹੋਣ ਡਈ ਤੇ ਓਨੀ ਦੇਰ ਨੂੰ ਲਵ ਆ ਗਿਆ। ਮੈਂ ਸੋਚਿਆ ਲਵ ਦੇ ਸਾਹਮਣੇ ਕੀ ਕੋਈ ਗੱਲ ਕਰਨੀ ਆ, ਐਵੇਂ ਦੋਵੇਂ ਲੜਨਗੇ, ਇਹਨਾਂ ਦੀ ਬਣੀ ਬੜੀ ਆ।
ਚਾਚਾ ਜੀ, ਉਹ ਤਾਂ ਤੁਸੀਂ ਚਲੋ ਚੰਗਾ ਕੀਤਾ ਵਾ, ਪਰ ਉਹ ਗੱਲ ਹੈ ਨਹੀਂ ਆ, ਤੁਸੀਂ ਗੱਲ ਤੇ ਯਕੀਨ ਨਹੀਂ ਕਰਦੇ।
ਪੁੱਤ ਨਾ ਹੁੰਦੀ ਫਿਰ ਕੱਲ ਕੀ ਕਰਨ ਆਉਣਾ ਸੀ ਉਹਨੇ? ਫਿਰ ਇਹਨਾਂ ਗੱਲਾਂ ਤੋਂ ਤਾਂ ਸ਼ੱਕ ਹੁੰਦਾ ਵਾ।
ਚਾਚਾ ਜੀ, ਕੋਈ ਓਦਾਂ ਨਹੀਂ ਆ ਸਕਦਾ? ਓਦਾਂ ਵੀ ਆ ਸਕਦਾ ਵਾ।
ਤੂੰ ਪੁੱਤ ਇਹ ਵੇਖ ਕਿੱਦਣ ਦੀ ਗੱਲ ਆ, ਉਦਣ ਦਾ ਕਿਉਂ ਨਹੀਂ ਆ ਗਿਆ? ਇਹਨੇ ਕੱਲ ਹੀ ਆਉਣਾ ਸੀ।
ਚਾਚਾ ਜੀ, ਕੋਈ ਗੱਲ ਨਹੀਂ, ਸਾਨੂੰ ਅੱਗੇ ਵੀ ਉਹ ਮਿਲਿਆ ਸੀ, ਏਡੀ ਗੱਲ ਤੇ ਨਹੀਂ।
ਅਸੀਂ ਤੇ ਤੁਹਾਨੂੰ ਨਹੀਂ ਦੱਸਿਆ ਸੀ ਕਿਤੇ ਗਏ ਹਾਂ, ਉਹਨਾਂ ਘਰ ਵੀ ਗਏ ਤਾਂ ਵੀ ਸਾਨੂੰ ਮਿਲੇ ਸੀ ਉਹਦੇ।
ਤੇ ਜਿਹੜਾ ਫਿਰ ਤੇਰੀ ਮੰਮੀ ਨੇ ਸਬੂਤ ਦਿਖਾਇਆ ਤਾਂ ਉਹ ਝੂਠਾ ਹੀ ਆ ਫਿਰ?
ਉਹ ਝੂਠਾ ਹੀ ਚਾਚਾ ਜੀ।
ਕਿਉਂ ਝੂਠਾ ਕਿਉਂ ਸੀ? ਮੈਂ ਚੰਗਾ ਭਲਾ ਵੀਡੀਓ ਸਭ ਕੁਝ ਦਿਖਣ ਡਿਆ ਆ।
ਜੇ ਵੀਡੀਓ ਤੇ ਯਕੀਨ ਕਰਦੇ ਨਾ ਚਾਚਾ ਜੀ, ਤੇ ਉਹ ਵੀ ਮੈਂ ਤੁਹਾਨੂੰ ਵਿਖਾ ਦਿੰਨੀ ਆ। ਤੇ ਜਿੱਦਣ ਪਿੰਦਰ ਸਾਡੇ ਘਰ ਆਇਆ ਸੀ ਨਾ, ਮੈਂ ਪਹਿਲਾਂ ਹੀ ਉਹਨੂੰ ਇਹ ਗੱਲ ਕਹੀ ਸੀ ਵੀ ਪਿੰਦਰ, ਜੇ ਤੇਰੀ ਕੋਈ ਗੱਲਬਾਤ ਹੈਗੀ ਆ ਤੇ ਮੈਨੂੰ ਦੱਸ ਦੇ। ਤੇ ਉਹਨੇ ਨਾ, ਮੈਂ ਇੰਨੀਆਂ ਉਹਨੂੰ ਗੱਲਾਂ ਕੀਤੀਆਂ ਨਾ, ਉਹਨੇ ਇੱਕ ਵਾਰੀ ਨਹੀਂ ਮੇਰੇ ਅੱਗੇ ਬੋਲਿਆ। ਤੇ ਜੇ ਉਹੋ ਜਿਹਾ ਹੁੰਦਾ ਨਾ ਝੂਠਾ ਸੱਚਾ, ਬੈਸ ਹੀ ਜਾਣਾ ਸੀ ਉਹ ਮੁੰਡੇ ਨੇ। ਉਹ ਤੇ ਇੱਧਰ ਆਉਂਦਾ ਨਹੀਂ, ਲਵ ਨੇ ਫੋਨ ਕੀਤਾ ਤੇ ਫੇਰ ਮੈਂ ਧੱਕੇ ਨਾਲ ਲੈ ਕੇ ਆਈ ਆ। ਤੇ ਉਹ ਆਉਂਦਾ ਆਉਂਦਾ ਵੀ ਇੱਕੋ ਗੱਲ ਆਂਦਾ ਸੀ ਵੀ ਭਾਬੀ ਜੀ, ਮੈਨੂੰ ਮੇਰੇ ਮਾਂ ਪਿਓ ਦੀ ਸਹੁੰ ਲੱਗੇ, ਏਦਾਂ ਦੀ ਕੋਈ ਗੱਲ ਹੈ ਨਹੀਂ ਆ।
ਉਹ ਸਹੁੰਆਂ ਤੇ ਕਈ ਝੂਠੀਆਂ ਹੀ ਖਾ ਜਾਂਦੇ ਆ।
ਪਰ ਚਾਚਾ ਜੀ, ਮੈਨੂੰ ਨਾ ਉਹ ਤੇ ਯਕੀਨ ਆ ਵੀ ਏਦਾਂ ਨਹੀਂ ਉਹ ਹੋ ਸਕਦਾ।
ਤੇਰਾ ਮੈਂ ਮੰਮੀ ਤੇਰੀ ਫਿਰ ਝੂਠੀ ਆ?
ਹਾਂਜੀ ਚਾਚਾ ਜੀ, ਮੈਂ ਕਹਿਣ ਡਈ ਝੂਠੀ ਆ। ਜੇ ਤੁਹਾਨੂੰ ਆਹ ਵੀਡੀਓ ਵਿਖਾਉਣੀ ਆ ਮੈਂ।
ਤੇ ਇਹ ਵੀਡੀਓ ਤੇ ਮੈਂ ਉਦੋਂ ਵੀ ਵੇਖੀ ਸੀ, ਸਾਰਾ ਸਿਆਪਾ ਤੇ ਇਸੇ ਵੀਡੀਓ ਦਾ ਪਿਆ ਆ।
ਚਾਚਾ ਜੀ, ਤੁਸੀਂ ਵੀ ਵੇਖ ਲਈ, ਮੈਂ ਵੀ ਵੇਖ ਲਈ ਤੇ ਮੰਮੀ ਨੇ ਵੀ ਵਿਖਾਤੀ। ਇਹਨੂੰ ਸੁਣੋ ਵੀ ਕੀ ਕਹਿਣ ਡਿਆ ਉਹ।
ਹਾਂਜੀ, ਠੀਕ ਠਾਕ ਨੇ।
ਠੀਕ ਆ, ਮੈਂ ਵੀ ਇੱਥੇ ਲੰਘਦਾ ਜਾਣ ਡਿਆ ਤੇ ਚਲੋ ਤੁਸੀਂ ਇੱਥੇ ਬਾਹਰ ਝਾੜੂ ਡੇ ਕਰਨ ਤੇ ਮੈਂ ਕਿਹਾ ਚੱਲ ਪੁੱਛ ਹੀ ਲੈਣਾ ਹਾਲ ਚਾਲ।
ਹਾਂਜੀ, ਹੁਣ ਤੇ ਠੀਕ ਨੇ, ਉਦਾਂ ਵੈਸੇ ਜਾਂਦੇ ਨੇ ਕੰਮ ਤੇ।
ਚਲੋ ਉਹ ਤਾਂ ਗੱਲ ਤੁਹਾਡੀ ਠੀਕ ਆ, ਪਰ ਉਹਦਾ ਰੈਸਟ ਕਰ ਲੈਂਦੇ ਕੋਈ 4 ਦਿਨ ਤੇ ਵਧੀਆ।
ਹਾਂਜੀ, ਉਹ ਤੇ ਹੈਗਾ, ਫਿਰ ਤੁਹਾਨੂੰ ਪਤਾ ਘਰ ਦਾ ਵੀ ਨਾ ਗੁਜ਼ਾਰਾ ਮੁਸ਼ਕਿਲ ਹੀ ਜ਼ਿਆਦਾ, ਫਿਰ ਜਾਣਾ ਤੇ ਪੈਂਦਾ ਹੀ ਆ।
ਠੀਕ ਠੀਕ ਆ, ਚਲੋ ਬਾਕੀ ਇਹਨਾਂ ਦਾ ਧਿਆਨ ਧਿਆਨ ਰੱਖਿਓ ਜੀ, ਤੇ ਬਾਕੀ ਜੇ ਕਿਸੇ ਚੀਜ਼ ਦੀ ਲੋੜ ਹੋਵੇ ਤੇ ਕੋਈ ਗੱਲ ਨਹੀਂ, ਦੱਸ ਦਿਓ ਮੈਨੂੰ।
ਹਾਂਜੀ, ਕੋਈ ਨਹੀਂ, ਦੱਸ ਦਾਂਗੀ।
ਤੇ ਚਲੋ ਠੀਕ ਆ, ਮੈਂ ਚੱਲਦਾ ਹਾਂ।
ਹੁਣ ਦੱਸੋ ਚਾਚਾ ਜੀ, ਕੌਣ ਗਲਤ ਆ? ਅਸੀਂ ਗਲਤ ਕਿ ਕੁੜੀ ਗਲਤ ਸੀ? ਹੁਣ ਕਾਹਤੋਂ ਠਾਂ ਮੂੰਹ ਕਰ ਲਿਆ ਵਾ? ਉਦਣ ਕੁੜੀ ਇੰਨੇ ਤਰਲੇ ਪਾਉਂਦੀ, ਹੱਥ ਤੁਹਾਡੇ ਅੱਗੇ ਜੋੜਦੀ ਸੀ, ਪਰ ਤੁਸੀਂ ਨਹੀਂ ਮੰਨੀ ਹੈਗੀ। ਪਰ ਤੁਹਾਨੂੰ ਨਾ ਉਹਦੀ ਮੰਨਣੀ ਚਾਹੀਦੀ ਸੀ, ਕਿਸੇ ਦੀ ਗੱਲ ਤੇ ਯਕੀਨ ਨਹੀਂ ਕਰਨਾ ਚਾਹੀਦਾ।
ਪੁੱਤ, ਉਹ ਵੀ ਕਹਿੰਦੀ ਸੀ ਨਾ, ਮੈਂ ਮਾਂ ਬਣੂਗੀ, ਇਹਨਾਂ ਦੀ ਮਾਂ ਬਣ। ਇੱਕ ਚੀਜ਼ ਹੈਗੀ ਆ, ਸਗੀਆਂ ਮਾਵਾਂ ਤੋਂ ਬਗੈਰ ਮੈਂ ਹਿਸਾਬ ਲਾ ਲਿਆ, ਕੋਈ ਨਹੀਂ ਮਾਂ ਬਣਦੀ। ਇਹਨੇ ਫਿਰ ਆਪਣੀਆਂ ਕੁੜੀਆਂ ਸਮਝੀਆਂ ਹੀ ਨਾ ਇਹ।
ਉਹ ਚਾਚਾ ਜੀ, ਮੈਨੂੰ ਨਹੀਂ ਪਤਾ ਵੀ ਮੰਮੀ ਦੇ ਦਿਲ ਵਿੱਚ ਕੀ ਆ, ਪਰ ਮੈਂ ਇਹਨਾਂ ਨੂੰ ਨਾ ਆਪਣੀਆਂ ਸਮਝਿਆ ਸੀ ਤੇ ਮੈਨੂੰ ਇਹ ਤੇ ਯਕੀਨ ਸੀ, ਪਰ ਉਹ ਬੜੇ ਤਰਲੇ ਪਾਉਂਦੀ। ਮੈਂ ਮੰਮੀ ਅੱਗੇ ਵੀ ਕਿਹਾ ਸੀ ਤੇ ਤੁਹਾਨੂੰ ਮੈਂ ਆਂਦੀ ਰਹੀ ਆ ਵੀ ਚਾਚਾ ਜੀ, ਉਹ ਗਲਤ ਨਹੀਂ ਜੀ ਹੈਗੀ, ਪਰ ਤੁਸੀਂ ਆਂਦੇ ਨਾ ਨਵ ਗਲਤ ਹੀ ਆ, ਤੇ ਨਾਲੇ ਤੁਸੀਂ ਉੱਤੇ ਹੱਥ ਵੀ ਚੁੱਕਿਆ। ਤੁਹਾਨੂੰ ਨਾ ਹੱਥ ਨਹੀਂ ਚੁੱਕਣਾ ਚਾਹੀਦਾ ਜਵਾਨ ਧੀ ਪੁੱਤ ਤੇ। ਅੱਜ ਕੱਲ ਤੇ ਨਿੱਕੇ ਨਿੱਕੇ ਨਿਆਣੇ ਗੁੱਸਾ ਕਰ ਲੈਂਦੇ ਆ, ਉਹ ਤੇ ਫੇਰ ਵੀ ਵੱਡੀ ਤੇ ਉਹਨੇ ਗੁੱਸਾ ਨਹੀਂ ਤੁਹਾਡਾ ਕੀਤਾ।
ਮੈਂ ਪੁੱਤ ਇੱਕ ਵਾਰੀ ਫੇਰ ਨਾ ਭਾਬੀ ਤੇ ਯਕੀਨ ਕਰ ਲਿਆ। ਮੈਂ ਕਿਹਾ ਨਹੀਂ, ਹੁਣ ਸੁਭਾਅ ਇਹਦਾ ਚੇਂਜ ਹੋ ਗਿਆ ਹੋਊਗਾ, ਪਰ ਨਹੀਂ, ਇਹਦੀ ਉਹ ਗੱਲ ਰਹੀ ਹੈ, ਇਹ ਨਹੀਂ ਸੁਧਰ ਸਕਦੀ।
ਪਰ ਜਿੱਦਾਂ ਮਰਜ਼ੀ ਨਾ, ਤੁਹਾਨੂੰ ਨਾ ਯਕੀਨ ਕਰਨਾ ਚਾਹੀਦਾ ਹੈ। ਮੈਂ ਤੇ ਫੇਰ ਵੀ ਬਗਾਨੇ ਘਰੋਂ ਆਈ ਆ ਤੇ ਮੈਨੂੰ ਉਹਨਾਂ ਤੇ ਯਕੀਨ ਸੀ, ਤੇ ਤੁਸੀਂ ਉਹਦੇ ਪਿਓ ਹੋ ਕੇ ਨਾ ਯਕੀਨ ਕੀਤਾ ਉੱਤੇ।
ਨਹੀਂ ਪੁੱਤ, ਮੇਰੇ ਕੋਲ ਬਹੁਤ ਵੱਡੀ ਗਲਤੀ ਹੋ ਗਈ ਇਹ ਤੇ।
ਚਾਚਾ ਜੀ, ਆਪਾਂ ਉਹ ਗੱਲ ਦੀ ਉਹਨੂੰ ਸਜ਼ਾ ਦਿੱਤੀ ਜਿਹੜਾ ਉਹਨੇ ਕੰਮ ਕੀਤਾ ਵੀ ਨਹੀਂ ਹੈਗਾ, ਤੇ ਏਦਾਂ ਨਹੀਂ ਸਾਨੂੰ ਕਰਨਾ ਚਾਹੀਦਾ। ਤੇ ਉਹ ਇਹਦੀ ਜਗ੍ਹਾ ਕਿਤੇ ਹੋਰ ਕੋਈ ਹੁੰਦਾ ਨਾ, ਉਹਨਾਂ ਕਹਿਣਾ ਸੀ ਵੀ ਗਲਤ ਤੇ ਮੇਰੇ ਤੇ ਤੁਹਮਤ ਲਾ ਹੀ ਦਿੱਤੀ ਹੈ ਤੇ ਮੈਂ ਇਹਨਾਂ ਨੂੰ ਕੰਮ ਇਹ ਕਰਕੇ ਵਿਖਾਉਣਾ ਵਾ।
ਪੁੱਤ, ਮੈਂ ਤੇ ਆਪਣੀ ਧੀ ਦੀ ਜ਼ਿੰਦਗੀ ਖਰਾਬ ਕਰਤੀ, ਮੈਂ ਤੈਨੂੰ ਪੜਨੋਂ ਵੀ ਹਟਾ ਲਿਆ।
ਉਹਦੀ ਡਿਗਰੀ ਵੀ ਨਹੀਂ ਕੰਪਲੀਟ ਹੋਣ ਦਿੱਤੀ, ਸਾਰੇ ਸਾਲ ਦੀ ਮਿਹਨਤ ਵੀ ਉਦਾਂ ਗਈ, ਉਹਨੇ ਵਿਚਾਰੀ ਨੇ ਫੇਰ ਵੀ ਨਹੀਂ ਸੀ ਕੀਤਾ। ਤੇ ਇਦਾਂ ਦੇ ਧੀ ਪੁੱਤ ਲੱਭਦੇ ਹੈਗੇ ਆ? ਤੇ ਜੇ ਤੁਸੀਂ ਹੁਣ, ਤੇ ਉਹ ਹਜੇ ਆਂਦੀ ਵੀ ਵਿਆਹ ਠਹਿਰ ਕੇ ਕਰ ਦਿਓ, ਤੇ ਫੇਰ ਵੀ ਉਹਨੇ ਫੇਰ ਮੰਨ ਗਈ ਵੀ ਚੱਲ ਕੋਈ ਗੱਲ ਨਹੀਂ, ਡੈਡੀ ਖੁਸ਼ ਹੈ ਨਾ ਤੇ ਕੋਈ ਗੱਲ ਨਹੀਂ, ਮੇਰਾ ਰਿਸ਼ਤਾ ਕਰ ਦਿਓ ਜਿੱਦਾਂ ਡੈਡੀ ਆਂਦੇ ਆ।
ਨਹੀਂ ਪੁੱਤ, ਬਹੁਤ ਵੱਡੀ ਗਲਤੀ ਹੋ ਗਈ ਆ ਹੁਣ। ਉਹ ਤੇ ਨਹੀਂ ਉਹ ਆ ਸਕਦਾ, ਜਿਹੜਾ ਟਾਈਮ ਲੰਘ ਗਿਆ ਆ, ਉਹ ਤੇ ਨਹੀਂ ਦੁਬਾਰਾ ਲਿਆ ਸਕਦਾ। ਪਰ ਗਾਂਹ ਹੁਣ ਮੈਂ ਆਪਣੀਆਂ ਧੀਆਂ ਤੇ ਯਕੀਨ ਕਰਨਾ, ਕਿਸੇ ਦੇ ਪਿੱਛੇ ਲੱਗਣਾ ਨਹੀਂ ਹੁਣ ਅੱਜ ਤੋਂ ਬਾਅਦ।
ਪਰ ਚਾਚਾ ਜੀ, ਆਹ ਗੱਲਾਂ ਤੇ ਨਾ ਹੁਣ ਨਾ ਵਿਚਾਰੀ ਨਾ ਅੱਗੇ ਦੀ ਰਹੀ ਤੇ ਨਾ ਉਹ ਪਿੱਛੇ ਦੀ ਰਹੀ। ਤੁਸੀਂ ਇਹ ਸੋਚੋ, ਤੁਸੀਂ ਖੁਦ ਆਂਦੇ ਹੁੰਦੇ ਸੀ ਵੀ ਇਹ ਮੇਰੇ ਸਿਰ ਦਾ ਤਾਜ ਬਣ ਗਿਆ, ਮੈਂ ਪੜ੍ਹਾ ਲਿਖਾ ਕੇ ਇਹਨਾਂ ਨੂੰ ਕੰਮ ਤੇ ਲਾਉਣਾ ਵਾ। ਤੇ ਅਗਲਿਆਂ ਦਾ ਕੀ ਪਤਾ ਇਹਨੂੰ ਪੜ੍ਹਾਉਣਾ ਕਿ ਨਹੀਂ।
ਇਹ ਤਾਂ ਪੁੱਤ ਉਹਨਾਂ ਦੀ ਆ, ਕੀ ਕਰਦੇ ਆ ਕੀ ਨਹੀਂ ਕਰਦੇ। ਪਹਿਲੇ ਤੇ ਕਹੀ ਜਾਂਦੇ ਆ ਪੜ੍ਹਾਉਣਾ ਪੜ੍ਹਾਉਣਾ ਆ। ਇਹ ਤਾਂ ਉੱਥੇ ਜਾਊਗੀ ਤੇ ਪਤਾ ਲੱਗੂਗਾ ਪੜ੍ਹਾਉਂਦੇ ਆ ਜਾਂ ਨਹੀਂ।
ਹਾਂਜੀ, ਕੋਈ ਗੱਲ ਨਹੀਂ, ਤੁਹਾਨੂੰ ਦੱਸ ਦਾਂਗੇ। ਠੀਕ ਹੈ, ਚੰਗਾ। ਭਾਬੀ ਜੀ, ਤੁਸੀਂ ਆਏ ਹੋ?
ਹਾਂਜੀ ਨਵ, ਮੈਂ ਹੀ ਆਈ ਆ।
ਤੇ ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ?
ਹੋ ਗਿਆ 10 ਕੁ ਮਿੰਟ।
ਠੀਕ ਆ, ਤੇ ਇੱਥੇ ਕਾਹਦੇ ਲਈ ਬੈਠੇ? ਅੰਦਰ ਆ ਜਾਓ।
ਕੋਈ ਗੱਲ ਨਹੀਂ, ਮੈਂ ਜਾਨੀ ਆਂ।
ਨਾ ਪੁੱਤ, ਤੂੰ ਮੈਨੂੰ ਮਾਫ ਕਰ ਦੇ, ਮੇਰੇ ਕੋਲ ਗਲਤੀ ਹੋ ਗਈ ਆ ਬਹੁਤ ਵੱਡੀ।
ਕਿਉਂ ਡੈਡੀ ਜੀ, ਕੀ ਹੋਇਆ ਵਾ?
ਨਹੀਂ ਤੂੰ ਮੈਂ ਬਸ ਪੁੱਤ ਮੇਰਾ ਮਾਫ ਕਰ ਦੇ, ਚਲੋ ਕੰਮ ਕਰੋ ਮੇਰਾ ਪੁੱਤ ਆਪਣਾ।
ਮੈਨੂੰ ਗੱਲ ਤੇ ਦੱਸੋ, ਗੱਲ ਕੀ ਹੋਈ ਆ? ਭਾਬੀ ਜੀ, ਤੁਹਾਨੂੰ ਪਤਾ ਵਾ ਡੈਡੀ ਮੇਰੇ ਕੋਲੋਂ ਕਿਹੜੀ ਗੱਲੋਂ ਮਾਫੀ ਮੰਗਣ ਦੇ ਨੇ?
ਆਹੋ ਨਵ, ਮੈਨੂੰ ਪਤਾ ਏ।
ਹਾਏ ਭਾਬੀ ਜੀ, ਮੈਂ ਤੇ ਪਹਿਲਾਂ ਵੀ ਨਹੀਂ ਕੋਈ ਗਲਤੀ ਕੀਤੀ ਤੇ ਨਾ ਹੀ ਮੈਂ ਹੁਣ ਕੋਈ ਗਲਤੀ ਕੀਤੀ ਆ। ਜਿੱਦਾਂ ਕਹਿੰਦੇ ਮੈਂ ਤੇ ਉਦਾਂ ਹੀ ਕਰਨ ਦੀ ਆ ਖੁਸ਼ੀ ਖੁਸ਼ੀ। ਫੇਰ ਮੇਰੇ ਤੇ ਕੋਈ ਇਲਜ਼ਾਮ ਲਾਤਾ ਹੋਣਾ ਵਾ। ਮੈਂ ਤੁਹਾਨੂੰ ਉਦੋਂ ਹੀ ਕਿਹਾ ਵੀ ਇਹ ਮੁੰਡਾ ਇੱਥੇ ਕੀ ਕਰਨ ਆਇਆ, ਉਦੋਂ ਤੁਸੀਂ ਕਹਿੰਦੇ ਸਾਰੀ ਜ਼ਿੰਮੇਵਾਰੀ ਮੇਰੀ ਆ। ਹੁਣ ਦੱਸੋ।
ਨਵ, ਤੂੰ ਟੈਨਸ਼ਨ ਨਾ ਲੈ, ਤੇ ਮੈਂ ਤੈਨੂੰ ਜਿਹੜੀ ਗੱਲ ਦੱਸਣ ਆਈ ਆ ਨਾ, ਤੇ ਤੂੰ ਖੁਸ਼ ਹੋ ਜਾਣਾ ਵਾ। ਤੇ ਤੂੰ ਸੱਚੀ ਹਾਂ, ਉਹ ਮੁੰਡੇ ਨਾਲ ਤੇਰੀ ਕੋਈ ਗੱਲਬਾਤ ਹੈ ਨਹੀਂ।
ਮੈਂ ਤੇ ਤੁਹਾਨੂੰ ਪਹਿਲਾਂ ਹੀ ਆਨੀ ਹਾਂ ਵੀ ਨਹੀਂ ਹੈਗੀ, ਪਰ ਹੁਣ ਉਹਦੇ ਹੋਣ ਕਰਕੇ ਫੇਰ ਲੜਾਈ ਪੈ ਗਈ ਆ ਨਾ।
ਨਹੀਂ ਲੜਾਈ ਪੈਂਦੀ।
ਪੈਂਦੀ ਭਾਬੀ ਜੀ, ਪੈਂਦੀ ਕਿਉਂ ਨਹੀਂ ਆ? ਹੁਣ ਡੈਡੀ ਡੇ ਨੇ, ਹੁਣੇ ਤਾਈ ਨੇ ਆ ਜਾਣਾ, ਉਹਨੇ ਕਹਿਣਾ ਤੂੰ ਉਹ ਮੁੰਡੇ ਨੂੰ ਸੱਦਿਆ। ਸੱਚੀ ਭਾਬੀ ਜੀ, ਮੈਨੂੰ ਸੌਂਹ ਲੱਗੇ, ਮੇਰੇ ਤੋਂ ਤਾਂ ਉਹਦਾ ਨੰਬਰ ਵੀ ਨਹੀਂ ਹੈਗਾ, ਮੈਂ ਕੁਝ ਨਹੀਂ ਕੀਤਾ ਹੋਣਾ।
ਨਵ, ਪਹਿਲਾਂ ਤਾਂ ਤੂੰ ਚੁੱਪ ਕਰ, ਐਵੇਂ ਨਿੱਕੀ ਨਿੱਕੀ ਗੱਲ ਤੇ ਰੋਣ ਡੈ ਪੈਣੀ ਆ। ਮੇਰੀ ਗੱਲ ਤੇ ਸੁਣ ਲੈ, ਜੇ ਉਹ ਮੁੰਡਾ ਨਾ ਨਾ ਹੁੰਦਾ, ਫੇਰ ਸੱਚਾਈ ਸਾਹਮਣੇ ਨਹੀਂ ਆਉਣੀ। ਉਹ ਮੁੰਡਾ ਆਇਆ ਤੇ ਫੇਰ ਸੱਚਾਈ ਸਾਹਮਣੇ ਆਈ ਆ।
ਕਾਹਦੀ ਭਾਬੀ ਜੀ ਸੱਚਾਈ ਸਾਹਮਣੇ ਆਈ? ਮੇਰੇ ਭਾ ਦਾ ਤਾਂ ਫੇਰ ਸਿਆਪਾ ਪੈ ਗਿਆ ਵਾ ਨਾ।
ਨਵ, ਤੂੰ ਮੇਰੀ ਗੱਲ ਕਿਉਂ ਨਹੀਂ ਸੁਣਦੀ? ਉਹ ਮੁੰਡੇ ਨੂੰ ਮੈਂ ਪੁੱਛਿਆ ਸੀ ਤੇ ਉਹ ਮੁੰਡਾ ਆਂਦਾ ਵੀ ਮੇਰੀ ਗੱਲਬਾਤ ਹੈ ਨਹੀਂ ਆ। ਜਿਹੜੀ ਮੰਮੀ ਨੇ ਵੀਡੀਓ ਤੁਹਾਡੀ ਬਣਾਈ ਨਹੀਂ ਸੀ, ਅਸੀਂ ਸਾਰਿਆਂ ਨੇ ਵੇਖ ਛੱਡੀ, ਸੁਣਿਆ ਤੇ ਹੈ ਨਹੀਂ ਵੀ ਵਿੱਚ ਕੀ ਕਹਿਣ ਡੇ ਆ, ਤੇ ਉਹ ਤੇਰੇ ਡੈਡੀ ਨੂੰ ਸੁਣਾਈ ਤੇ ਹੁਣ ਡੈਡੀ ਤੇਰਾ ਯਕੀਨ ਕਰਨ ਡਿਆ ਈ। ਤਾਂ ਤੇਰੇ ਡੈਡੀ ਨੇ ਤੇਰੇ ਕੋਲ ਮਾਫੀ ਮੰਗੀ ਆ। ਹੁਣ ਤੇਰੇ ਡੈਡੀ ਇਕੱਲੇ ਨਹੀਂ ਮਾਫੀ ਮੰਗਣੀ, ਤਾਈ ਵੀ ਤੇਰੀ ਮੰਗੇਗੀ।
ਨਹੀਂ ਨਹੀਂ ਭਾਬੀ ਜੀ, ਮਾਫੀ ਕਿਹੜੀ ਗੱਲੋਂ ਮੰਗਾਉਣੀ ਆ? ਵੱਡੇ ਨੇ ਮਾਫੀ ਮੰਗਦੇ ਚੰਗੇ ਨਹੀਂ ਲੱਗਦੇ। ਤੇ ਨਾਲੇ ਨਾ ਤੁਹਾਡਾ ਬੜਾ ਹੀ ਧੰਨਵਾਦ, ਤੁਸੀਂ ਮੇਰਾ ਇੰਨਾ ਸਾਥ ਦਿੱਤਾ ਵਾ। ਜੇ ਤੁਸੀਂ ਨਾ ਨਾ ਹੁੰਦੇ ਤੇ ਸੱਚ ਕਦੇ ਵੀ ਸਾਹਮਣੇ ਨਹੀਂ ਆਉਣਾ।
ਧੰਨਵਾਦ ਮੇਰਾ ਨਹੀਂ, ਧੰਨਵਾਦ ਉਹ ਮੁੰਡੇ ਦਾ ਕਰਨਾ ਚਾਹੀਦਾ। ਜੇ ਪਿੰਦਰ ਕੱਲ ਨਾ ਨਾ ਆਉਂਦਾ ਤੇ ਉਹ ਗੱਲ ਉੱਥੇ ਦੱਬੀ ਰਹਿਣੀ ਸੀ, ਪਤਾ ਨਹੀਂ ਕਿਹਨੂੰ ਲੱਗਣੀ। ਤੇ ਨਾਲੇ ਮੰਮੀ ਮਾਫੀ ਮੰਗੇਗੀ, ਮੰਗੇਗੀ ਕਿਉਂ ਨਾ? ਤੇਰੀ ਜ਼ਿੰਦਗੀ ਬਰਬਾਦ ਕਰਕੇ ਰੱਖਤੀ ਆ, ਪੜਨੋਂ ਤੈਨੂੰ ਹਟਾਤਾ, ਵਿਆਹ ਤੇਰਾ ਕਰ ਦੇਣਗੇ ਆ ਤੇ ਬਦਨਾਮੀ ਵਾਧੂ ਦੀ ਸਾਰੀ।
ਉਹ ਤੇ ਭਾਬੀ ਜੀ ਹੈਗਾ ਵਾ, ਚਲੋ ਪਰ ਐਵੇਂ ਹੁਣ ਫੇਰ ਨਾ ਲੜਾਈ ਪਾਇਓ ਘਰ ਦੇ ਵਿੱਚ। ਚਲੋ ਇੰਨਾ ਬੜਾ ਸ਼ੁਕਰ ਹੈ ਮੇਰੇ ਡੈਡ ਨੂੰ ਤੇ ਮੇਰੇ ਤੇ ਯਕੀਨ ਆ ਗਿਆ ਵਾ ਨਾ, ਮੈਨੂੰ ਕਿਸੇ ਮਾਫੀ ਦੀ ਨਹੀਂ ਲੋੜ ਹੈਗੀ, ਮੈਨੂੰ ਬੜੀ ਖੁਸ਼ੀ ਆ।
ਪਰ ਨਵ, ਇਹ ਗੱਲ ਮੈਂ ਵੀ ਮੰਮੀ ਨੂੰ ਪੁੱਛਣੀ ਆ, ਜੇ ਤੇਰੇ ਨਾਲ ਕਰ ਸਕਦੇ ਆ ਤੇ ਮੇਰੇ ਕੀ ਉਹ ਲੱਗਦੇ ਆ, ਮੇਰੇ ਨਾਲ ਵੀ ਕੋਈ ਗੱਲ ਕਰ ਹੀ ਸਕਦੇ ਆ।
ਨਹੀਂ ਕਰਦੇ ਭਾਬੀ ਜੀ, ਇੰਨੇ ਵੀ ਨਹੀਂ ਮਾੜੇ ਹੈਗੇ।
ਅੱਛਾ, ਤੇ ਫਿਰ ਇਹ ਗੱਲ ਹੀ। ਹੁਣੇ ਹੀ ਮੈਂ ਤਾਈ ਵੱਲ ਜਾਨੀ ਆ ਤੇ ਤਾਈ ਨੂੰ ਪੁੱਛ ਕੇ ਆਉਣੀ ਆ ਕਿ ਤਾਈ, ਤੂੰ ਇਹ ਚੰਗਾ ਕੰਮ ਕੀਤਾ ਸੀ?